ਐਸਾ ਹੈ ਕਿ ਆਮ ਆਦਮੀ ਪਾਰਟੀ ਜ਼ੀਰੋ ਹੋਣ ਵਾਲੀ ਹੈ। ਜਿਸ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਬਣੀ ਸੀ, ਉਹ ਤੋਂ ਕਿਲੋਮੀਟਰ ਦੂਰ, ਮੀਲਾਂ ਦੂਰ ਪਹੁੰਚ ਚੁੱਕੀ। ਦੇਸ਼ ਦੇ ਨਿਆਇਆਲੇ ਦੀ ਸ਼ਰਨ 'ਚੋਂ ਗਏ, ਉਹਨਾਂ ਨੇ ਉੱਥੇ ਪੱਖ ਰੱਖਿਆ, ਲੇਕਿਨ ਜਦੋਂ ਉਹ ਪੱਖ ਦੇਖਿਆ ਗਿਆ ਤਾਂ ਸਪਸ਼ਟ ਦਿਸਿਆ ਕਿ ਕੇਜਰੀਵਾਲ ਸਾਹਿਬ ਨੇ ਵੱਡਾ ਭ੍ਰਸ਼ਟਾਚਾਰ ਕੀਤਾ। ਕੋਰਟ ਨੇ ਜਿਹੜਾ ਆਰਡਰ ਜਾਰੀ ਕੀਤਾ, ਉਹਦੇ 'ਚ ਆਮ ਆਦਮੀ ਪਾਰਟੀ ਨੂੰ ਭ੍ਰਸ਼ਟਾਚਾਰੀਆਂ ਦਾ ਗੈਂਗ ਤੱਕ ਕਿਹਾ। ਮੈਂ ਕਦੀ ਨਹੀਂ ਆਪਣੇ 50 ਸਾਲ ਦੀ ਜ਼ਿੰਦਗੀ 'ਚ ਦੇਖਿਆ ਕਿ ਹਿੰਦੂ ਸਿੱਖ ਲੜਦੇ ਹੋਣ, ਕਦੀ ਮੰਦਰਾਂ ਗੁਰਦੁਆਰਿਆਂ ਬਾਹਰ ਬੜਕਾਂ ਵੱਜੀਆਂ ਹੋਣ। ਕੀ ਕੀਤਾ ਪਟਿਆਲੇ? ਗੈਂਗਸਟਰ ਜੇਲ੍ਹਾਂ ਦੇ ਵਿੱਚ ਬੈਠ ਕੇ ਇੰਟਰਵਿਊਜ਼ ਕਰ ਰਹੇ। ਜੇਲ੍ਹਾਂ ਜਿਹੜੀਆਂ ਉਹ ਗੈਂਗਸਟਰਾਂ ਦੇ ਸਟੂਡੀਓ ਬਣ ਗਈਆਂ। ਭਾਜਪਾ ਦਿਲਾਂ ਦੇ ਵਿੱਚ ਹੈ, ਦਿਲਾਂ 'ਚ ਵੜ ਚੁੱਕੀ ਹੈ। ਅੱਜ 1 ਕਰੋੜ 42 ਲੱਖ ਪੰਜਾਬ ਦੇ ਨਾਗਰਿਕਾਂ ਦੇ ਘਰ ਅਨਾਜ ਫ੍ਰੀ ਜਾ ਰਿਹਾ, 1 ਕਰੋੜ 42 ਲੱਖ। ਅੱਜ 1 ਕਿਲੋ ਕਣਕ ਵੀ ਅਗਰ ਵੇਚਦਾ ਹੈ ਤਾਂ ਉਹਦੇ ਬੈਂਕ ਅਕਾਊਂਟ 'ਚ ਸਿੱਧਾ ਪੈਸਾ ਆਉਂਦਾ। ਇਹ ਮੋਦੀ ਦੀ ਸਰਕਾਰ ਹੈ। ਜਿਹੜਾ ਰਾਹੁਲ ਗਾਂਧੀ ਨਵਾਂ ਕਾਨੂੰਨ ਬਣਾ ਰਹੇ ਨੇ, ਕਿਆ ਉਸ ਕਾਨੂੰਨ ਬਣਨ ਤੋਂ ਬਾਅਦ ਜਿਹੜੀ ਇੱਕ 50 ਗਜ ਦਾ ਛੋਟਾ ਮਕਾਨ ਹੈ, ਝੌਂਪੜੀ ਤੋਂ ਲੈ ਕੇ ਹਰ ਆਦਮੀ ਦਾ 55% ਸੰਪਤੀ ਸਰਕਾਰ ਖੋਹ ਲਏਗੀ? ਤੁਹਾਡੀ ਮਾਂ ਤੁਹਾਨੂੰ, ਤੁਹਾਡੀ ਨੂੰਹ ਨੂੰ, ਆਪਣੀ ਬਹੂ ਨੂੰ, ਆਪਣੀ ਬੇਟੀ ਨੂੰ ਮੰਗਲ ਸੂਤਰ ਦੇ ਕੇ ਗਈ ਹੈ, ਉਹ ਮਰਨ ਤੋਂ ਬਾਅਦ ਮੰਗਲ ਸੂਤਰ ਦੋ ਟੋਟੇ ਹੋਏਗਾ, 55% ਕਾਂਗਰਸ ਸਰਕਾਰ ਲੈ ਜਾਏਗੀ। ਇਹ ਕਿਹੜਾ ਕਾਨੂੰਨ ਹੈ? ਇਹ ਹੁਣ ਭਗਵੰਤ ਮਾਨ ਸਾਹਿਬ ਕੋਲੇ ਕਿਹੜੀ ਪਾਰਟੀ ਸਨ? ਇੱਥੇ ਦੇ ਪ੍ਰਧਾਨ ਛੋਟੇਪੁਰ ਸਾਹਿਬ ਸਨ। ਇਹ ਤੇ ਪੋਲੀਟੀਕਲ ਟੂਰਿਜ਼ਮ ਕਰਕੇ ਆਮ ਆਦਮੀ ਪਾਰਟੀ 'ਚ ਪਹੁੰਚੇ। ਤੇ ਅਕਾਲੀ ਦਲ ਦੀਆਂ ਤੇ ਬੀਜੇਪੀ ਦੇ ਪ੍ਰੋਗਰਾਮਾਂ ਦੇ ਵਿੱਚ ਚੁਟਕਲੇ ਸੁਣਾਉਂਦੇ ਹੁੰਦੇ ਸੀ। ਕਾਰ ਤੇ ਬਹਿ ਕੇ ਫੇਰੀਆਂ ਲਾਉਣ ਨਾਲ ਕੁਝ ਨਹੀਂ ਹੋਣਾ, ਜਨਤਾ ਦੇ ਮਸਲਿਆਂ ਨੂੰ ਹੱਲ ਕਰਨਾ।
ਪੰਜਾਬ ਦਾ ਸਿਆਸੀ ਪਾਰਾ ਇਸ ਵੇਲੇ ਸਿਖਰਾਂ ਤੇ ਨੇ। ਇੱਕ ਪਾਸੇ ਆਮ ਆਦਮੀ ਪਾਰਟੀ, ਭਾਜਪਾ, ਕਾਂਗਰਸ ਅਤੇ ਅਕਾਲੀ ਦਲ ਇਸ ਵੇਲੇ ਚੋਣ ਮੈਦਾਨ 'ਚ ਉਤਰੇ ਨੇ। ਤਾਂ ਅੱਜ ਅਸੀਂ ਚਰਚਾ ਕਰਾਂਗੇ Tarun Chugh ਹਰਾਂ ਦੇ ਨਾਲ, ਜੋ ਕਿ ਭਾਜਪਾ ਦੇ ਰਾਸ਼ਟਰੀ ਸਕੱਤਰ ਨੇ। ਔਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ। ਪੰਜਾਬ ਬਣੇਗਾ ਹੀਰੋ ਇਸ ਵਾਰ 13-0। ਕੀ ਕਹਿੰਦੇ ਹੋ, ਤਿਆਰ ਹੋ ਜੀ ਆਮ ਆਦਮੀ ਪਾਰਟੀ ਦੇ 13-0 ਵਾਸਤੇ?
ਐਸਾ ਹੈ ਕਿ ਆਮ ਆਦਮੀ ਪਾਰਟੀ ਜ਼ੀਰੋ ਹੋਣ ਵਾਲੀ ਹੈ। ਜਿਸ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਬਣੀ ਸੀ, ਉਹ ਤੋਂ ਕਿਲੋਮੀਟਰ ਦੂਰ, ਮੀਲਾਂ ਦੂਰ ਪਹੁੰਚ ਚੁੱਕੀ। ਅੱਜ ਆਮ ਆਦਮੀ ਪਾਰਟੀ ਦਾ ਮੁਖੀਆ ਭ੍ਰਸ਼ਟਾਚਾਰ ਦੇ ਕਾਰਨ ਜੇਲ੍ਹ 'ਚ ਹੈ।
ਪਰ ਕਹਿੰਦੇ ਈਡੀ ਜਿਹੜੀ ਹੈ ਭਾਜਪਾ ਦਾ ਇੱਕ ਵਿੰਗ ਹੈ, ਉਹਨੇ ਜੇਲ੍ਹ 'ਚ ਕੀਤਾ, ਨਾ ਕਿ ਕੋਈ ਕਾਨੂੰਨ ਦੇ।
ਦੇਸ਼ ਦੇ ਨਿਆਇਆਲੇ ਨੇ ਉਹਨਾਂ ਨੂੰ ਅੰਦਰ ਕੀਤਾ, ਈਡੀ ਨੇ ਨਹੀਂ ਫੜਿਆ। ਦੇਸ਼ ਦੇ ਨਿਆਇਆਲੇ ਦੀ ਸ਼ਰਨ 'ਚੋਂ ਗਏ, ਉਹਨਾਂ ਨੇ ਉੱਥੇ ਪੱਖ ਰੱਖਿਆ, ਲੇਕਿਨ ਜਦੋਂ ਉਹ ਪੱਖ ਦੇਖਿਆ ਗਿਆ ਤਾਂ ਸਪਸ਼ਟ ਦਿਸਿਆ ਕਿ ਕੇਜਰੀਵਾਲ ਸਾਹਿਬ ਨੇ ਵੱਡਾ ਭ੍ਰਸ਼ਟਾਚਾਰ ਕੀਤਾ। ਕੋਰਟ ਦੇ ਨਿਰਦੇਸ਼ਾਂ ਅਨੁਸਾਰ ਉਹ ਜੇਲ੍ਹ ਗਏ ਔਰ ਉਸ ਤੋਂ ਬਾਅਦ ਲਗਾਤਾਰ ਜਿਹੜੀ ਬੇਲ ਦੇ ਮਸਲੇ ਆਏ, ਈਵਨ ਕਿ ਕੋਰਟ ਨੇ ਜਿਹੜਾ ਆਰਡਰ ਜਾਰੀ ਕੀਤਾ, ਉਹਦੇ 'ਚ ਆਮ ਆਦਮੀ ਪਾਰਟੀ ਨੂੰ ਭ੍ਰਸ਼ਟਾਚਾਰੀਆਂ ਦਾ ਗੈਂਗ ਤੱਕ ਕਿਹਾ। ਉੱਥੇ ਉਹਨਾਂ ਨੇ ਸਪਸ਼ਟ ਕੀਤਾ ਕਿ ਇਹ ਕਰਪਸ਼ਨ ਇੰਡੀਵਿਜੂਅਲ ਨਹੀਂ ਹੈ, ਐਜ਼ ਏ ਇੰਸਟੀਟਿਊਸ਼ਨ ਕਰਪਸ਼ਨ ਕੀਤੀ ਗਈ ਹੈ, ਇੱਕ ਪੋਲੀਟੀਕਲ ਪਾਰਟੀ ਨੇ ਕਰਪਸ਼ਨ ਕੀਤੀ ਹੈ। ਇੱਕ ਥਾਂ ਤੋਂ ਸ਼ਰਾਬ ਦੇ ਨਾਂ ਤੇ ਪੈਸਾ ਉਗਰਾਇਆ ਗਿਆ, ਲੋਕਾਂ ਦੀ ਜੇਬ ਕੱਟੀ ਗਈ ਔਰ ਉਹ ਪੈਸਾ ਜਾ ਕੇ ਗੋਆ ਦੀ ਆਮ ਆਦਮੀ ਪਾਰਟੀ ਤੇ ਖਰਚ ਹੋਇਆ। ਲੈਣ ਵਾਲਾ ਵੀ ਸਾਹਮਣੇ ਖੜਾ ਬਿਆਨ ਦੇ ਰਿਹਾ ਤੇ ਜਿੰਨੇ ਪੈਸਾ ਦਿੱਤਾ ਉਹ ਵੀ ਬਿਆਨ ਦੇ ਰਿਹਾ, ਔਰ ਪੈਸੇ ਦਾ ਗਬਨ ਕਿਸ ਤਰ੍ਹਾਂ ਹੋਇਆ ਇਹ ਵੀ ਪਤਾ ਹੈ। ਔਰ ਕੇਜਰੀਵਾਲ ਸਾਹਿਬ ਹਜੇ ਦੱਸ ਹੀ ਨਹੀਂ ਪਾ ਰਹੇ ਕਿ ਮੋਬਾਈਲ ਕਿੱਥੇ ਨੇ। 60 ਮੋਬਾਈਲ ਨੇ, ਆਪਣਾ ਮੋਬਾਈਲ ਉਹਨਾਂ ਨੂੰ ਯਾਦ ਨਹੀਂ ਮੈਂ ਕਿੱਥੇ ਰੱਖਿਆ। ਐਸਾ ਕੀ ਹੈਗਾ ਮੋਬਾਈਲ 'ਚ ਜਿਹੜਾ ਕੇਜਰੀਵਾਲ ਸਾਹਿਬ ਜੱਜ ਨੂੰ ਵੀ ਦੱਸਣ ਨੂੰ ਤਿਆਰ ਨਹੀਂ?
ਪਰ ਭਗਵੰਤ ਮਾਨ ਇੱਥੇ ਕਹਿ ਰਹੇ ਨੇ ਕਿ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਤੁਸੀਂ ਇਨਸਾਨ ਨੂੰ ਜ਼ਰੂਰ ਦੱਬ ਸਕਦੇ ਹੋ, ਸੋਚ ਨਹੀਂ ਦੱਬੀ ਜਾ ਸਕਦੀ।
ਲੋਕਪਾਲ ਦਾ ਕਤਲ ਕਰਨ ਵਾਲੀ ਸੋਚ, ਆਪਣੀ ਪਾਰਟੀ ਦੇ ਅੰਦਰ ਲੋਕਤੰਤਰ ਨੂੰ ਖਤਮ ਕਰਨ ਵਾਲੀ ਸੋਚ। ਕੇਜਰੀਵਾਲ ਸਾਹਿਬ ਕਦੋਂ ਪ੍ਰਧਾਨ ਬਣੇ ਸੀ, ਸੰਯੋਜਕ ਬਣੇ ਸੀ, ਉਦੋਂ ਲੋਕਪਾਲ ਸੀ ਉਹਨਾਂ ਦੀ ਪਾਰਟੀ। ਉਸ ਤੋਂ ਬਾਅਦ ਕਦੀ ਇਲੈਕਸ਼ਨ ਹੋਇਆ? ਲੋਕਪਾਲ ਕਿੱਥੇ ਗਿਆ? ਲੋਕਪਾਲ ਨੂੰ ਹੀ ਕੱਢ ਦਿੱਤਾ, ਸਾਰੀ ਪਾਰਟੀ ਕਰਤੀ। ਕੁਮਾਰ ਵਿਸ਼ਵਾਸ ਕਿੱਥੇ ਗਿਆ? ਪ੍ਰਸ਼ਾਂਤ ਭੂਸ਼ਣ ਕਿੱਥੇ ਗਿਆ? ਪੂਰੀ ਪੂਰੀ ਪਾਰਟੀ।
ਪਰ ਅੱਜ ਪੰਜਾਬ ਦੀ ਚੋਣਾਂ 'ਚ ਇਹਦਾ ਕੀ ਇੰਪੈਕਟ ਆਏਗਾ?
ਇਹਦਾ ਇੰਪੈਕਟ ਆਏਗਾ। ਲੋਕ ਸਮਝ ਰਹੇ ਨੇ ਕਿ ਸਫਾਈ ਦੇ ਨਾਂ ਤੇ ਆਏ ਸੀ ਤੇ ਗੰਦਗੀ ਫੈਲਾਤੀ ਔਰ ਪੂਰਾ ਦਾ ਪੂਰਾ ਸਿਸਟਮ ਫੇਲ ਕਰਤਾ। ਲਾਅ ਐਂਡ ਆਰਡਰ ਅੱਜ ਪੰਜਾਬ 'ਚ ਫੇਲ ਹੈ। ਤੁਸੀਂ ਦੇਖੋ, ਮੈਂ ਕਦੀ ਨਹੀਂ ਆਪਣੇ 50 ਸਾਲ ਦੀ ਜ਼ਿੰਦਗੀ 'ਚ ਦੇਖਿਆ ਕਿ ਹਿੰਦੂ ਸਿੱਖ ਲੜਦੇ ਹੋਣ, ਕਦੀ ਮੰਦਰਾਂ ਗੁਰਦੁਆਰਿਆਂ ਬਾਹਰ ਬੜਕਾਂ ਵੱਜੀਆਂ ਹੋਣ। ਕੀ ਕੀਤਾ ਪਟਿਆਲੇ 'ਚ? ਕੀ ਹਾਲਾਤ ਹੋ ਗਏ ਕਿ ਕੋਈ ਹਜੂਮ ਲੈ ਕੇ ਜਾਂਦਾ ਕਾਲੀ ਮਾਤਾ ਮੰਦਿਰ ਅੱਗੇ ਬੜਕਾਂ ਮਾਰਦਾ, ਕੋਈ ਹਜੂਮ ਲੈ ਕੇ ਜਾਂਦਾ ਗੁਰਦੁਆਰੇ ਅੱਗੇ ਬੜਕਾਂ ਮਾਰਦਾ।
ਕਹਿੰਦੇ ਜੀ ਇੱਥੇ ਦੀ ਭਾਈਚਾਰਕ ਸਾਂਝ ਕਾਇਮ ਹੈ ਹਾਲੇ ਤੱਕ, ਭਗਵੰਤ ਮਾਨ ਕਹਿ ਰਹੇ।
ਦੇਖੋ, ਚੁਣ ਚੁਣ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ, ਰੰਗਦਾਰੀ ਇਕੱਠੀ ਹੋ ਰਹੀ ਹੈ। ਇਹ ਆਮ ਆਦਮੀ ਪਾਰਟੀ ਦਾ ਉਪਹਾਰ ਹੈ ਪੰਜਾਬ 'ਚ, ਅਪਹਰਨ, ਰੰਗਦਾਰੀ। ਲੋਕਾਂ ਨੂੰ ਫੋਨ ਆ ਰਹੇ, ਇੰਨਾ ਰੁਪਿਆ ਪਹੁੰਚਾ ਦਿਓ। ਗੈਂਗਸਟਰ ਜੇਲ੍ਹਾਂ ਦੇ ਵਿੱਚ ਬੈਠ ਕੇ ਇੰਟਰਵਿਊਜ਼ ਕਰ ਰਹੇ। ਜੇਲ੍ਹਾਂ ਜਿਹੜੀਆਂ ਉਹ ਗੈਂਗਸਟਰਾਂ ਦੇ ਸਟੂਡੀਓ ਬਣ ਗਈਆਂ। ਉਹ ਕਹਿੰਦਾ ਇੱਕ ਵਾਰੀ ਕੀਤੀ, ਪੁਲਿਸ ਕਹਿੰਦੀ ਨਹੀਂ ਜੀ ਬਾਹਰ ਕੀਤੀ ਸੀ, ਉਹ ਦੂਜੀ ਵਾਰੀ ਵੀ ਕਰਦਾ। ਗੈਂਗਸਟਰ ਲਿਸਟ ਜਾਰੀ ਕਰ ਰਹੇ ਕਿਹਦੇ ਕੋਲ ਕਿੰਨਾ ਪੈਸਾ ਲੈਣਾ, ਉਗਰਾਈਆਂ ਹੋ ਰਹੀਆਂ, ਗੈਂਗਸਟਰ ਬਣ ਗਏ ਨੇ ਜੇਲ੍ਹਾਂ ਦੇ ਅੰਦਰ ਗੈਂਗਸਟਰਾਂ ਦੇ ਦਫ਼ਤਰ। ਇਹਨੂੰ ਲਾਅ ਐਂਡ ਆਰਡਰ ਕਹਾਂਗੇ?
ਪਰ ਫਿਰ ਵੀ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਭਾਜਪਾ ਨੂੰ ਤੇ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਭਾਜਪਾ ਦਾ ਵਿਰੋਧ ਬੜਾ, ਕਿਸਾਨ ਜਿਹੜੇ ਨੇ ਅੰਦਰ ਨਹੀਂ ਆਉਣ ਦਿੰਦੇ ਪਏ, ਬੀਜੇਪੀ ਨੂੰ ਰੱਜ ਕੇ ਜਿਹੜਾ ਹੈ ਉਹ ਜਲੂਸ ਕੱਢ ਰਹੇ ਨੇ।
ਭਾਜਪਾ ਦਿਲਾਂ ਦੇ ਵਿੱਚ ਹੈ, ਦਿਲਾਂ 'ਚ ਵੜ ਚੁੱਕੀ ਹੈ। ਅੱਜ 1 ਕਰੋੜ 42 ਲੱਖ ਪੰਜਾਬ ਦੇ ਨਾਗਰਿਕਾਂ ਦੇ ਘਰ ਅਨਾਜ ਫ੍ਰੀ ਜਾ ਰਿਹਾ, 1 ਕਰੋੜ 42 ਲੱਖ, ਔਰ ਅਗਲੇ 5 ਸਾਲ ਜਾਏਗਾ, ਇਹਦੀ ਗਰੰਟੀ ਹੈ, ਮੋਦੀ ਦੀ ਗਰੰਟੀ।
ਪਰ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ
ਕਿਸਾਨਾਂ ਦੇ ਅਕਾਊਂਟਾਂ 'ਚ ਪੈਸਾ ਜਾ ਰਿਹਾ, ਕੇਵਲ ਯੂਨੀਅਨ ਵਾਲੇ ਵਿਰੋਧ ਕਰ ਰਹੇ ਹੈ, ਉਹ ਵੀ ਤਾਂ ਕਿਉਂਕਿ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਵਿੰਗ ਨੇ।
ਆਮ ਕਿਸਾਨ ਦੇ ਅਕਾਊਂਟ 'ਚ ਪੈਸਾ ਜਾ ਰਿਹਾ। ਮੈਨੂੰ ਦੱਸੋ, ਅੱਜ ਤੋਂ 5 ਸਾਲ ਪਹਿਲੇ ਕਿਸਾਨ ਫਸਲ ਵੇਚਣ ਜਾਂਦਾ ਸੀ, ਉਹਨੂੰ ਪੈਸੇ ਦਾ ਚੈੱਕ ਮਿਲਦਾ ਸੀ? ਉਹਨੂੰ ਆੜ੍ਹਤੀਆ ਹਾੜੇ ਕਢਾ ਦਿੰਦਾ ਸੀ ਤੇ ਚੈੱਕ ਨਹੀਂ ਸੀ ਮਿਲਦਾ, ਕਾਟ ਤੇ ਕਾਟ, ਕਾਟ ਤੇ ਕਾਟ। ਅੱਜ 1 ਕਿਲੋ ਕਣਕ ਵੀ ਅਗਰ ਵੇਚਦਾ ਹੈ ਤੇ ਉਹਦੇ ਬੈਂਕ ਅਕਾਊਂਟ 'ਚ ਸਿੱਧਾ ਪੈਸਾ ਆਉਂਦਾ। ਇਹ ਮੋਦੀ ਦੀ ਸਰਕਾਰ ਹੈ। ਅੱਜ ਕਿਸਾਨ ਦੇ ਘਰ 'ਚ ਸਨਮਾਨ ਨਿਧੀ ਦਾ ਪੈਸਾ ਪੈਨਸ਼ਨ ਵਾਂਗੂ ਆਉਣ ਡਿਆ। ਅੱਜ ਹਰ ਖੇਤਰ ਤੁਸੀਂ ਦੇਖੋ, ਅੱਜ ਗਰੀਬ
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਅਗਰ ਭਾਜਪਾ ਨੇ ਨਾ ਕੰਮ ਕੀਤਾ, ਪਰ ਵਿਰੋਧ ਕਿਉਂ ਆ? ਫਿਰ ਵੀ ਕਿਉਂ ਵਿਰੋਧ ਕੀਤਾ ਜਾ ਰਿਹਾ ਜਦੋਂ ਵੀ ਹੰਸਰਾਜ ਹੰਸ ਜਾਂਦੇ ਨੇ ਜਾਂ ਕੋਈ ਆਪਣੇ ਅੰਮ੍ਰਿਤਸਰ ਤੋਂ
ਕਿ ਤੁਹਾਨੂੰ ਦੱਸਿਆ ਨਾ, ਜਿਨ੍ਹਾਂ ਦੀ ਪੋਲੀਟੀਕਲ ਪਾਰਟੀਆਂ ਜਿਹੜੇ ਕਿਸਾਨ ਵਿੰਗ ਨੇ, ਉਹ ਜਾਣ ਬੁੱਝ ਕੇ ਵਿਰੋਧ ਕਰਾ ਕਰਦੇ। ਆਮ ਕਿਸਾਨ, ਆਮ ਨਾਗਰਿਕ ਮੋਦੀ ਸਾਹਿਬ ਦੇ ਨਾਲ ਹੈ। ਮੈਨੂੰ ਦੱਸੋ, 10 ਕਰੋੜ ਹਿੰਦੁਸਤਾਨ ਦੇ ਨਾਗਰਿਕਾਂ ਦੇ ਘਰਾਂ ਦੇ ਅੰਦਰ ਰਸੋਈ ਗੈਸ ਪਹੁੰਚਿਆ, 11 ਕਰੋੜ ਤੋਂ ਜ਼ਿਆਦਾ ਸ਼ੌਚਾਲੇ ਬਣੇ, ਟਾਇਲਟਸ ਬਣੇ, 14 ਕਰੋੜ ਪੀਣ ਦਾ ਪਾਣੀ ਦੇਸ਼ ਦੀ ਆਜ਼ਾਦੀ ਤੋਂ 70 ਸਾਲ ਬਾਅਦ, 75 ਸਾਲ ਬਾਅਦ ਮੋਦੀ ਸਾਹਿਬ ਨੇ ਪਹੁੰਚਾਇਆ 14 ਕਰੋੜ ਘਰਾਂ 'ਚ। ਅੱਜ ਬਜ਼ੁਰਗਾਂ ਦੀ, ਅੱਜ ਦੇ ਬਜ਼ੁਰਗ ਕਿਤੇ ਬਿਮਾਰ ਪੈ ਜਾਏ, ਕੋਈ ਦਵਾ ਦੇਣ ਵਾਲਾ ਨਹੀਂ। ਮੋਦੀ ਸਾਹਿਬ ਨੇ ਕਿਹਾ ਕਿ 5 ਲੱਖ ਤੱਕ ਦੀ ਮੈਡੀਕਲ ਇੰਸ਼ੋਰੈਂਸ ਹਰ ਬਜ਼ੁਰਗ ਦੀ, ਕੋਈ ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਵਰਗ ਦਾ, ਉੱਚ ਵਰਗ ਦਾ, ਨਿਮਨ ਵਰਗ ਦਾ, ਮੱਧ ਵਰਗ ਦਾ, ਹਰ ਬਜ਼ੁਰਗ ਔਰ ਹਰ ਗਰੀਬ ਆਦਮੀ ਦੀ 5 ਲੱਖ ਰੁਪਏ ਦੀ ਇੰਸ਼ੋਰੈਂਸ ਕੀਤੀ।
ਉਹ ਕਹਿੰਦੇ ਮੰਗਲ ਸੂਤਰ ਦੀ ਰਾਜਨੀਤੀ ਤੇ ਆ ਕੇ ਬੀਜੇਪੀ ਜਿਹੜੀ ਹੈ ਠੱਪ ਹੋ ਗਈ।
ਮੈਨੂੰ ਤੁਸੀਂ ਦੱਸੋ, ਐਸਸੀ ਭਾਈਚਾਰੇ ਦਾ ਅਧਿਕਾਰ, OBC ਭਾਈਚਾਰੇ ਦਾ ਅਧਿਕਾਰ, ST ਭਾਈਚਾਰੇ ਦਾ ਅਧਿਕਾਰ, ਜਿਹੜਾ ਆਰਕਸ਼ਣ ਦਾ ਅਧਿਕਾਰ ਦੇਸ਼ ਦੇ ਸੰਵਿਧਾਨ 'ਚ ਲਿਖਿਆ, ਕਾਂਗਰਸ ਕਹਿੰਦੀ ਉਹ ਛਿਨ ਲਾਂਗੇ ਔਰ ਮੁਸਲਮਾਨਾਂ ਨੂੰ ਦੇ ਦਿਆਂਗੇ। ਕਿਸ ਤਰ੍ਹਾਂ ਬਰਦਾਸ਼ਤ ਕਰੋਗੇ ਤੁਸੀਂ? ਕਿਆ ਆਰਕਸ਼ਣ ਧਰਮ ਦੇ ਆਧਾਰ ਤੇ ਹੋ ਸਕਦਾ? ਕਿਆ ਸਾਡਾ ਕਨਸਟੀਟਿਊਸ਼ਨ ਧਰਮ ਦੇ ਆਧਾਰ ਤੇ ਆਰਕਸ਼ਣ ਦੇ ਸਕਦਾ? ਕੇਵਲ ਵੋਟ ਬੈਂਕ ਵਾਸਤੇ ਅਸੀਂ ਦੇਸ਼ ਦੇ ਕਨਸਟੀਟਿਊਸ਼ਨ ਨੂੰ ਬਦਨਾਮ ਕਰ ਰਹੇ ਹਾਂ। ਔਰ ਮੈਨੂੰ ਤੁਸੀਂ ਦੱਸੋ, ਹਿੰਦੁਸਤਾਨ ਦੀ ਮੁਕਾਬਲਾ ਤੁਸੀਂ ਅਮਰੀਕਾ ਔਰ ਰੂਸ ਨਾਲ ਨਹੀਂ ਕਰ ਸਕਦੇ। ਸਾਡੀ ਜੀਵਨ ਦਾ ਜਿਹੜਾ ਚੱਕਰ ਹੈ, ਜਿਹੜਾ ਸਾਡਾ ਲਾਈਫ ਸਟਾਈਲ ਹੈ, ਜਿਹੜਾ ਸਾਡਾ ਕਲਚਰਲ ਬੈਕਗਰਾਉਂਡ ਹੈ, ਜਿਹੜੀ ਸਾਡੀ ਸੋਸ਼ਲ ਬੈਕਗਰਾਉਂਡ ਹੈ, ਉਹਦੇ ਅੰਦਰ ਜਿਹੜਾ ਕਮਾਇਆ ਹੋਇਆ ਪੈਸਾ ਬੱਚਿਆਂ ਵਾਸਤੇ, ਪੋਤਰਿਆਂ ਵਾਸਤੇ ਲੋਕੀ ਰੱਖ ਕੇ ਜਾਂਦੇ, ਚਾਹੇ ਉਹ ਗਰੀਬ ਹੋਵੇ, ਚਾਹੇ ਅਮੀਰ ਹੋਵੇ, ਉਹ ਆਪਣੀ ਧੀ ਵਾਸਤੇ ਚਾਰ ਗਹਿਣੇ, ਚਾਹੇ ਛੋਟੀ ਕੁੱਲੀ ਹੋਵੇ 100 ਗਜ ਦੀ ਤੇ ਚਾਹੇ 50 ਗਜ ਦੀ, ਛੱਡ ਕੇ ਜਾਂਦਾ। ਜਿਹੜਾ ਰਾਹੁਲ ਗਾਂਧੀ ਨਵਾਂ ਕਾਨੂੰਨ ਬਣਾ ਰਹੇ ਨੇ, ਕਿਆ ਉਸ ਕਾਨੂੰਨ ਬਣਨ ਤੋਂ ਬਾਅਦ ਜਿਹੜੀ ਇੱਕ 50 ਗਜ ਦਾ ਛੋਟਾ ਮਕਾਨ ਹੈ, ਝੌਂਪੜੀ ਤੋਂ ਲੈ ਕੇ ਹਰ ਆਦਮੀ ਦਾ 55% ਸੰਪਤੀ ਸਰਕਾਰ ਖੋਹ ਲਏਗੀ? ਤੁਸੀਂ ਚੱਲ ਰਹੇ ਹੋ, ਤੁਹਾਡੇ ਘਰ 'ਚ ਤੁਹਾਡੇ ਬਜ਼ੁਰਗਾਂ ਦੀ ਡੈਥ ਹੋ ਗਈ ਹੈ ਤੇ ਤੁਹਾਡੇ ਬਜ਼ੁਰਗਾਂ ਦੇ ਨਾਂ ਦਾ ਮੋਟਰਸਾਈਕਲ ਹੈ, ਉਹ ਮੋਟਰਸਾਈਕਲ ਦਾ ਅੱਧਾ ਟਾਇਰ ਲਾਹ ਕੇ ਰਾਹੁਲ ਗਾਂਧੀ ਜੀ ਲੈ ਜਾਣਗੇ। ਤੁਹਾਡੀ ਮਾਂ ਤੁਹਾਨੂੰ, ਤੁਹਾਡੀ ਨੂੰਹ ਨੂੰ, ਆਪਣੀ ਬਹੂ ਨੂੰ, ਆਪਣੀ ਬੇਟੀ ਨੂੰ ਮੰਗਲ ਸੂਤਰ ਦੇ ਕੇ ਗਈ ਹੈ, ਉਹ ਮਰਨ ਤੋਂ ਬਾਅਦ ਮੰਗਲ ਸੂਤਰ ਦੋ ਟੋਟੇ ਹੋਏਗਾ, 55% ਕਾਂਗਰਸ ਸਰਕਾਰ ਲੈ ਜਾਏਗੀ। ਇਹ ਕਿਹੜਾ ਕਾਨੂੰਨ ਹੈ? ਇਹ ਕਿਹੜੀਆਂ ਗੱਲਾਂ ਅਸੀਂ ਕਰ ਰਹੇ ਹਾਂ? ਕਿੱਧਰ ਪੰਜਾਬ ਨੂੰ ਲੈ ਕੇ, ਹਿੰਦੁਸਤਾਨ ਨੂੰ ਲੈ ਕੇ ਜਾਣਾ ਚਾਹ ਰਹੇ? ਜਿਹੜੀਆਂ ਦੇਸ਼ਾਂ ਦੇ ਅੰਦਰ ਸੋਸ਼ਲ ਸਿਕਿਉਰਿਟੀ, ਸਾਡੀ ਸੋਸ਼ਲ ਸਿਕਿਉਰਿਟੀ ਸਾਡੇ ਫੋਰ ਫਾਦਰਸ ਦੀ ਇਨਹੈਰੈਂਟ ਪ੍ਰਾਪਰਟੀਜ਼ ਹੈ। ਤੁਸੀਂ ਇਨਹੈਰੈਂਟ ਪ੍ਰਾਪਰਟੀਜ਼ ਤੇ ਕਬਜ਼ਾ ਕਰਨਾ ਚਾਹੁੰਦੇ ਹੋ। ਮੰਨ ਲਓ ਅੱਜ ਇੱਕ ਕਿਸਾਨ ਹੈ, ਉਹਦਾ ਬਾਪ ਉਹਨੂੰ 4 ਏਕੜ ਜ਼ਮੀਨ ਲੈ ਕੇ ਗਿਆ। ਪਹਿਲੇ ਤੁਸੀਂ ਕਹੋ 4 ਏਕੜ ਜ਼ਮੀਨ 'ਚੋਂ 2 ਏਕੜ ਰਾਹੁਲ ਗਾਂਧੀ ਜੀ ਖੋਹ ਲੈਣਗੇ, ਇਹ ਕਿੱਥੋਂ ਚੱਲੇਗਾ? ਤੁਸੀਂ ਮੈਂ ਕਦੀ ਸੋਚੋ, ਘਰਾਂ ਦੇ ਅੰਦਰ ਹਰ ਚੀਜ਼ ਬਜ਼ੁਰਗਾਂ ਦੇ ਨਾਂ ਤੇ ਹੁੰਦੀ। ਕਿਆ ਉਹ ਬਜ਼ੁਰਗਾਂ ਦੇ ਜਾਣ ਤੋਂ ਬਾਅਦ ਉਹ ਚੀਜ਼ਾਂ ਸਰਕਾਰ ਛੀਨ ਕੇ ਲੈ ਜਾਏਗੀ? ਇਹ ਕਿੱਥੋਂ ਕਿਹੜਾ ਕਾਨੂੰਨ ਬਣਾਉਣ ਦੇ?
ਪਰ ਅਕਾਲੀ ਦਲ ਔਰ ਖਾਸ ਕਰਕੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਬੀਜੇਪੀ ਕੋਲ ਨਾ ਇੱਕ ਵਾਸ਼ਿੰਗ ਮਸ਼ੀਨ ਹੈਗੀ ਹੈ, ਜਦੋਂ ਉਹ 'ਚ ਕਿਸੇ ਬੰਦੇ ਨੂੰ ਪਾਓ, ਧੋ ਦਿਓ ਤੇ ਸਾਰੇ ਉਹਦੇ ਜਿਹੜੇ ਕੁਕਰਮ ਨੇ ਠੀਕ ਹੋ ਜਾਂਦੇ।
ਮੈਨੂੰ ਇੱਕ ਗੱਲ ਦੱਸੋ, ਇੱਕ ਨਾਂ ਦੱਸੋ ਜਿਹਦੇ ਤੇ ਕੋਈ ਕੇਸ ਬਣਿਆ ਜਿਹਨੂੰ ਅਸੀਂ ਛੱਡਤਾ ਹੋਵੇ। ਦੂਜੀ ਗੱਲ, ਇਹ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਮੇਰੇ ਕੋਲ ਚਾਰ ਬੋਰੀਆਂ ਸਬੂਤ ਨੇ ਸ਼ੀਲਾ ਦੀਕਸ਼ਿਤ ਦੇ ਖਿਲਾਫ। ਜਿਸ ਦਿਨ ਸਰਕਾਰ ਬਣੇਗੀ, ਸ਼ੀਲਾ ਦੀਕਸ਼ਿਤ ਅੰਦਰ ਜਾਏਗੀ। ਤੇ ਜਿਸ ਦਿਨ ਸਰਕਾਰ ਬਣੀ, ਸ਼ੀਲਾ ਦੀਕਸ਼ਿਤ ਨਾਲ ਮਿਲ ਕੇ ਸਰਕਾਰ ਬਣਾ ਲਈ। ਇਹ ਹੁਣ ਭਗਵੰਤ ਮਾਨ ਸਾਹਿਬ ਕੋਲੇ ਕਿਹੜੀ ਪਾਰਟੀ ਸਨ? ਇੱਥੇ ਦੇ ਪ੍ਰਧਾਨ ਛੋਟੇਪੁਰ ਸਾਹਿਬ ਸਨ। ਇਹ ਤੇ ਪੋਲੀਟੀਕਲ ਟੂਰਿਜ਼ਮ ਕਰਕੇ ਆਮ ਆਦਮੀ ਪਾਰਟੀ 'ਚ ਪਹੁੰਚੇ। ਇਹ ਤੇ ਅਕਾਲੀ ਦਲ ਦੀਆਂ ਤੇ ਬੀਜੇਪੀ ਦੇ ਪ੍ਰੋਗਰਾਮਾਂ ਦੇ ਵਿੱਚ ਚੁਟਕਲੇ ਸੁਣਾਉਂਦੇ ਹੁੰਦੇ ਸੀ। ਤੁਸੀਂ ਵੀ ਉਹ ਪ੍ਰੋਗਰਾਮ ਅਟੈਂਡ ਕੀਤੇ ਨੇ, ਕਵਰ ਵੀ ਕੀਤੇ ਨੇ। ਲੇਕਿਨ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਅੰਦਰ ਤੇ ਕਾਂਗਰਸ ਚੋਰ ਹੈ, ਡਾਕੂ ਹੈ, ਤੁਸੀਂ ਉਹਨਾਂ ਦੇ ਬੰਦੇ ਫੜਦੇ ਪਏ ਹੋ ਤੇ ਦਿੱਲੀ 'ਚ ਉਹਨਾਂ ਨਾਲ ਮਿਲ ਕੇ ਇਲੈਕਸ਼ਨ ਲੜਦੇ ਪਏ। ਕਿਹੜਾ ਦੋਹਰੀ ਰਾਜਨੀਤੀ? ਉੱਥੇ ਤੇ ਖੜਗੇ ਸਾਹਿਬ ਠੀਕ ਤੇ ਇੱਥੇ ਪ੍ਰਤਾਪ ਸਿੰਘ ਬਾਜਵਾ ਚੋਰ। ਉੱਥੇ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਠੀਕ, ਇੱਥੇ ਤੁਸੀਂ ਬੰਦੇ ਉਹਨਾਂ ਦੇ ਫੜ ਕੇ ਅੰਦਰ। ਜਾਂ ਤੇ ਦੋਨੋਂ ਥਾਂ ਤੇ ਉਹ ਚੋਰ ਨੇ ਜਾਂ ਦੋਨੋਂ ਥਾਂ ਤੇ ਉਹ ਠੀਕ ਨੇ।
ਆਖਰੀ ਸਵਾਲ, ਕੁੰਵਰ ਵਿਜੇ ਪ੍ਰਤਾਪ ਸਰੇਆਮ ਸਟੇਜ ਤੋਂ ਕਹਿੰਦੇ ਨੇ ਕਿ ਬੇਅਦਬੀ ਦੇ ਮਸਲੇ ਦੇ ਉੱਤੇ ਮੈਨੂੰ ਗੁੰਮਰਾਹ ਕੀਤਾ ਗਿਆ, ਮੈਨੂੰ ਇਸਤੇਮਾਲ ਤੱਕ ਕੀਤਾ ਗਿਆ, ਔਰ ਇਹ ਪੰਜਾਬ ਦੇ ਕੈਬਨਿਟ ਮੰਤਰੀ ਦੇ ਸਾਹਮਣੇ ਕਿਹਾ ਉਹਨਾਂ ਨੇ।
ਐਸਾ ਹੈ ਕਿ ਭਗਵੰਤ ਮਾਨ ਸਾਹਿਬ ਨੂੰ ਉਹਦੇ ਤੇ ਜਵਾਬ ਦੇਣਾ ਚਾਹੀਦਾ। ਉਹ ਲਾਅ ਐਂਡ ਆਰਡਰ ਦੀ ਗੱਲ ਚੁੱਕ ਰਹੇ ਨੇ, ਉਹ ਸ਼ਹਿਰਾਂ ਦੇ ਅੰਦਰ ਤਸ਼ੱਦਦ ਦੀ ਗੱਲ ਚੁੱਕ ਰਹੇ ਨੇ, ਉਹ ਗੈਂਗਸਟਰਸ ਦੀ ਗੱਲ ਚੁੱਕ ਰਹੇ ਨੇ, ਉਹ ਬੇਅਦਬੀ ਦੀ ਗੱਲ ਚੁੱਕ ਰਹੇ ਨੇ। ਉਹ ਸਾਰੀਆਂ ਗੱਲਾਂ ਜਾ ਕੇ ਅਖੀਰ ਭਗਵੰਤ ਮਾਨ ਸਾਹਿਬ ਤੱਕ ਖਤਮ ਹੁੰਦੀਆਂ।
ਉਹ ਕਹਿੰਦੇ ਮੇਰਾ ਫੋਨ ਨਹੀਂ ਚੁੱਕਦੇ ਭਗਵੰਤ।
ਉਹ ਤੇ ਹੁਣ ਉਹਨਾਂ ਦੀ ਪਾਰਟੀ ਦਾ ਆਂਤਰਿਕ ਮਸਲਾ, ਲੇਕਿਨ ਸਮਝੋ, ਜਿਹੜਾ ਆਦਮੀ ਆਪਣੇ ਐਮਐਲਏ ਦਾ ਫੋਨ ਨਹੀਂ ਚੁੱਕਦਾ, ਉਹ ਆਮ ਜਨਤਾ ਦਾ ਕੀ ਕਰਦਾ ਹੋਏਗਾ? ਇਹ ਕਾਰ ਤੇ ਬਹਿ ਕੇ ਫੇਰੀਆਂ ਲਾਉਣ ਨਾਲ ਕੁਝ ਨਹੀਂ ਹੋਣਾ, ਜਨਤਾ ਦੇ ਮਸਲਿਆਂ ਨੂੰ ਹੱਲ ਕਰਨਾ ਪਏਗਾ। ਅੱਜ ਪੰਜਾਬ ਦੀ ਇੰਡਸਟਰੀ ਫੇਲ ਹੈ, ਸਰਕਾਰ ਦੀ ਕੋਈ ਪਾਲਿਸੀ ਨਹੀਂ। ਪੰਜਾਬ ਦੀ ਕਾਮਰਸ ਫੇਲ ਹੈ, ਪੰਜਾਬ ਦੀ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਕੋਈ ਪਾਲਿਸੀ ਨਹੀਂ। ਪੰਜਾਬ ਦੇ ਅੰਦਰ ਕਿਸਾਨੀ ਬਦਲਾਵ ਚਾਹ ਰਹੀ ਹੈ, ਅੱਗੇ ਵਧਣਾ ਚਾਹ ਰਹੀ ਹੈ।
5 ਮਿੰਟ ਚ ਐਮਐਸਪੀ ਦੇ ਦਾਂਗੇ।
ਹਾਂ, ਉਹ ਪਤਾ ਨਹੀਂ ਕਿਹੜੇ 5 ਮਿੰਟ ਨੇ, ਉਹ ਘੜੀ ਟੁੱਟ ਗਈ ਹੈ ਜਾਂ ਭਗਵੰਤ ਮਾਨ ਸਾਹਿਬ ਨੇ ਉਹ ਇਟਲੀ ਤੋਂ ਘੜੀ ਮੰਗਾਈ ਹੈ ਖੜਗੇ ਸਾਹਿਬ ਦੇ ਰਾਹੀਂ ਸੋਨੀਆ ਗਾਂਧੀ ਕੋਲੋਂ, ਜਿਹੜੀ ਚੱਲਦੀ ਨਹੀਂ ਪਈ। ਇਹ ਗਿਰਵੀ ਪਾਤੀ ਹੈ, ਆਈਡੀਓਲੋਜੀ ਗਿਰਵੀ ਪਾਤੀ, ਚੋਰਾਂ ਦਾ ਟੋਲਾ। ਅੱਜ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਕੇਜਰੀਵਾਲ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ, ਭ੍ਰਸ਼ਟਾਚਾਰ ਖਤਮ ਹੋ ਜਾਏਗਾ। ਦਿੱਲੀ 'ਚ ਜਿੰਨਾ ਖਤਮ ਹੋਇਆ, ਤੁਹਾਨੂੰ ਪਤਾ ਲੱਗ ਗਿਆ। ਉਲਟਾ ਕਰਪਸ਼ਨ ਦੀ ਹਾਈਟ ਚਲੀ ਗਈ। ਅੱਜ 10 ਸਾਲ ਹੋ ਗਏ, ਮੋਦੀ ਸਾਹਿਬ ਨੂੰ ਕੋਈ ਆਰੋਪ ਨਹੀਂ ਲਾ ਸਕਿਆ ਕਰਪਸ਼ਨ ਦਾ। ਤੇ ਇਹ ਹਾਲਾਤ ਐਸੇ ਨੇ ਕਿ ਹਰ ਮਹਿਕਮੇ 'ਚ ਇਹਨਾਂ ਨੇ ਕਰਪਸ਼ਨ ਕਰਤੀ। ਪਰ ਮੈਂ ਦੂਜੇ ਪਾਸੇ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਪੰਜਾਬ ਦੀਆਂ 13 ਤੇ ਦਿੱਲੀ ਦੀਆਂ 4, 17 ਸੀਟਾਂ ਲੜ ਰਹੇ ਹੋ ਤੇ ਕਹਿੰਦੇ ਪ੍ਰਧਾਨ ਮੰਤਰੀ ਬਣਨ ਵਾਲੇ ਨੇ ਕੇਜਰੀਵਾਲ ਸਾਹਿਬ। ਕਿਉਂ ਲੋਕਾਂ ਨੂੰ ਮੂਰਖ ਬਣਾਉਣ ਡਏ ਹੋ? 17 ਸੀਟਾਂ ਨਾਲ ਉਹ ਪਿਛਲੀ ਬੈਂਚ 17 ਚੋਂ 17 ਵੀ ਨਹੀਂ ਜਿੱਤ ਸਕਦੇ ਤੁਸੀਂ। ਜੇ ਮੰਨ ਲਓ 17 ਚੋਂ 17 ਵੀ ਜਿੱਤ ਜਾਓ ਤੇ ਉਹ ਬੈਂਚਾਂ ਵੀ ਨਹੀਂ ਗਿਣੀਆਂ ਜਾਣੀਆਂ ਜਿਨ੍ਹਾਂ ਤੇ 543 ਦੇ ਹਾਊਸ 'ਚ ਜਾਣਾ। ਅਸਲ 'ਚ ਇਹ ਸਭ ਕੀ ਚਾਹੁੰਦੇ ਨੇ? ਕਮਜ਼ੋਰ ਸਰਕਾਰ ਆਏ, ਟੁਕੜੇ ਟੁਕੜਿਆਂ 'ਚ ਵੰਡਿਆ ਹੋਇਆ ਬਹੁਮਤ ਆਏ, ਤਾਂ ਕਿ ਇਹ ਬਲੈਕਮੇਲ ਕਰ ਸਕਣ, ਇਹ ਇੱਕ ਇੱਕ ਮੰਤਰਾਲੇ ਦੀ ਬੋਲੀ ਲਾ ਸਕਣ। ਤੁਸੀਂ ਦੱਸੋ, ਡੀਐਮਕੇ ਕਹਿੰਦਾ ਮੇਰਾ ਪ੍ਰਧਾਨ ਮੰਤਰੀ ਬਣੂਗਾ, ਟੀਐਮਸੀ ਕਹਿੰਦੀ ਮੇਰਾ ਪ੍ਰਧਾਨ ਮੰਤਰੀ ਬਣੇਗਾ, ਲਾਲੂ ਯਾਦਵ ਕਹਿੰਦੇ ਮੇਰਾ ਪ੍ਰਧਾਨ ਮੰਤਰੀ ਬਣੇਗਾ, ਅਖਿਲੇਸ਼ ਯਾਦਵ ਕਹਿੰਦੇ ਮੈਂ ਪ੍ਰਧਾਨ ਮੰਤਰੀ ਬਣਾਂਗਾ, ਰਾਹੁਲ ਗਾਂਧੀ ਮੈਂ ਕਹਿੰਦੇ ਬਣਾਂਗਾ। 18 ਉਮੀਦਵਾਰ ਨੇ ਔਰ 18 ਇੱਕ ਆਦਮੀ ਤੇ ਸਹਿਮਤ ਨਹੀਂ, 18 ਹੀ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ। ਹਫਤੇ 'ਚ ਦਿਨ ਤੇ 7 ਨੇ ਤੇ 18 ਕਿੱਥੋਂ ਬਣਨਗੇ?
ਸ਼ੁਕਰੀਆ। ਤਾਂ ਇਹ ਸਨ Tarun Chugh ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਇੱਕ ਵਿਸਤਾਰਪੂਰਵਕ ਚਰਚਾ ਪੰਜਾਬ ਦੇ ਹਾਲਾਤਾਂ ਤੇ ਕੀਤੀ ਹੈ ਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵੱਲੋਂ 13-0 ਦਾ ਨਾਰਾ ਦਿੱਤਾ ਜਾ ਰਿਹਾ ਕਿ ਪੰਜਾਬ ਬਣੇਗਾ ਹੀਰੋ ਇਸ ਵਾਰ 13-0 ਤੋਂ, ਉਸ ਦਾ ਖੁੱਲ੍ਹ ਕੇ ਜਵਾਬ ਦਿੰਦੇ ਨਜ਼ਰ ਆਏ ਨੇ ਤੇ ਪੰਜਾਬ ਦੇ ਵਿੱਚ ਜੋ ਕੇਜਰੀਵਾਲ ਦੀ ਇਸ ਵੇਲੇ ਭੂਮਿਕਾ ਹੈ ਉਸ ਦੇ ਉੱਤੇ ਵੀ ਅਤੇ ਜੋ ਇਸ ਵੇਲੇ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਉਸ ਦੇ ਉੱਤੇ ਵੀ ਬੇਬਾਕ ਰਾਏ ਪੇਸ਼ ਕੀਤੀ ਹੈ। ਪਰ ਹੁਣ ਦੇਖਣਾ ਹੋਏਗਾ ਜਨਤਾ ਕਿਸ ਨੂੰ ਆਪਣਾ ਸਿਕੰਦਰ ਚੁਣਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।